ਓ ਚੰਗਾ ਪੁੱਤ, ਮੈਂ ਨਾ ਤੇਰੀ ਭੂਆ ਦੇ ਦਾਜ ਵਾਸਤੇ ਫਰਨੀਚਰ ਦਾ ਸਮਾਨ ਲੈ ਆਵਾਂ। ਅੱਗੇ 3-4 ਸਾਲ ਹੋ ਗਏ, ਦਾਜ ਨਹੀਂ ਦਿੱਤਾ ਗਿਆ।
ਓ ਤੂੰ ਰਹਿਣ ਦੇ ਡੈਡੀ, ਮੈਂ ਵੀ ਤੇਰੇ ਨਾਲ ਚੱਲਦਾ ਵਾਂ। ਜਿੱਦਾਂ ਦਾ ਤੂੰ ਭੂਆ ਵਾਸਤੇ ਪ੍ਰਾਹੁਣਾ ਲੱਭਿਆ ਨਾ ਟੀਰਾ ਜਿਹਾ, ਹੋਏ ਓਦਾਂ ਤੂੰ ਦਾਜ ਦਾ ਸਮਾਨ ਲੱਭ ਲਿਆਉਣਾ ਵਾ।
ਤੇ ਤੂੰ ਦੱਸ ਦੇ ਫਿਰ ਕਿੱਥੋਂ ਲਿਆਉਣਾ?
ਚੱਲ ਮੇਰੇ ਨਾਲ ਆ, ਮੈਂ ਤੈਨੂੰ ਨਾਲ ਲੈ ਕੇ ਜਾਣਾ ਵਾ। ਆ ਜਾ, ਆ ਜਾ ਡੈਡੀ, ਤੈਨੂੰ ਸਮਾਨ ਦਵਾਵਾਂ।
ਘੁੱਗੀ ਵੜ ਜਾ ਵਿੱਚ, ਮਾਰ ਚ ਛਾਲਾਂ ਜਿੰਨੀਆਂ ਮਰਜ਼ੀ, ਜੇ ਟੁੱਟ ਜੂ ਇੱਥੇ ਸੁੱਟ ਜੀਂ, ਸੁੱਟ ਜੀਂ ਇੱਥੇ। ਆ ਤੂੰ ਵੀ ਇੱਧਰ ਆ ਵੀਰ, ਆ ਵਿੱਚ ਵੜ ਕੇ। ਜਿੱਦਾਂ ਮਰਜ਼ੀ ਖੋ ਸਹੀ ਵੀਰ ਜੀ, ਜਿੱਦਾਂ ਮਰਜ਼ੀ ਭੁਰਕੋ, ਜਿੱਦਾਂ ਮਰਜ਼ੀ। ਸਾਡੇ ਕੋਲ ਬੈੱਡ, ਸੋਫੇ, ਅਲਮੀਰਾ, press table, dressing table, dining table, LCD panel। ਤੁਸੀਂ ਕੀ ਲੈਣਾ ਜੇ? ਭਾਜੀ, ਆ ਬੈੱਡ ਨਾ ਚੁੱਕੋ, ਇੱਕ, ਆ ਲਓ ਦੋ, ਆ ਲਓ ਤਿੰਨ ਤਿੰਨ ਗਿਫਟ ਫ੍ਰੀ ਜੇ ਇੱਕ ਬੈੱਡ ਨਾਲ, ਸੋਫੇ ਨਾਲ ਵੀ ਤਿੰਨ ਤਿੰਨ ਗਿਫਟ ਫ੍ਰੀ ਜੇ।
ਲਓ ਜੀ ਦੋਸਤੋ, ਗੁਰੂ ਕਿਰਪਾ ਫਰਨੀਚਰ ਹਾਊਸ ਕਲਾਨੌਰ ਵਾਲਿਆਂ ਨੇ ਕਰਤਾ ਜੇ ਦੀਵਾਲੀ ਤੋਂ ਪਹਿਲਾਂ ਹੀ ਵੱਡਾ ਧਮਾਕਾ। ਹਰ ਇੱਕ ਫਰਨੀਚਰ ਦੇ ਸਮਾਨ ਨਾਲ ਤਿੰਨ ਤਿੰਨ ਗਿਫਟ ਫ੍ਰੀ। ਵੱਡੀ ਗੱਲ ਏ ਕਿ ਹਰ ਇੱਕ ਸਮਾਨ ਦੇ ਉੱਤੇ ਦੀਵਾਲੀ ਕਰਕੇ 40% ਆਫ। ਤੇ ਦੋਸਤੋ, ਇਹ ਸਾਰਾ ਸਮਾਨ ਆਪੇ ਹੀ ਤਿਆਰ ਕਰਦੇ ਆ। ਲਓ ਜੀ, ਪਤਾ ਕਰ ਲਓ ਨੋਟ, ਗੁਰੂ ਕਿਰਪਾ ਫਰਨੀਚਰ ਹਾਊਸ, ਕਲਾਨੌਰ, ਗੁਰਦਾਸਪੁਰ ਰੋਡ ਤੇ ਨੇੜੇ ਬਾਬਾ ਕਾਰ ਜੀ।